ਚੈਨਲ Sahyog AajTak ਦੇਖਣ ਨੂੰ ਦਰਸ਼ਕਾਂ ਦਾ ਸਵਾਗਤ ਕਰਦਾ ਹਾਂ। ਮੈਂ ਹਾਂ ਕੁਮਾਰ ਵਿਪਨ ਔਰ ਤੁਸੀਂ ਦੇਖ ਰਹੇ ਹੋ ਚੈਨਲ Sahyog AajTak। ਇਸ ਟਾਈਮ ਅਸੀਂ ਖੜੇ ਹਾਂ ਨੈਸ਼ਨਲ ਹਾਈਵੇ ਨੰਬਰ ਇੱਕ ਤੇ, ਜਲੰਧਰ ਤੋਂ ਅੰਮ੍ਰਿਤਸਰ ਹਾਈਵੇ ਤੇ, ਔਰ ਜਿਹੜਾ ਕਿ ਇੰਡਸਟਰੀ ਕਹਿੰਦੇ ਨੇ ਦੇ ਲਾਗੇ ਖੜੇ ਹਾਂ ਅਸੀਂ। ਔਰ ਨੈਸ਼ਨਲ ਹਾਈਵੇ ਦੇ ਨਾਲ ਜੋ ਸਰਵਿਸ ਲਾਈਨ ਬਣੀ ਹੈ, ਅਸੀਂ ਗੱਲ ਇਸ ਮੁੱਦੇ ਤੇ ਕਰ ਰਹੇ ਹਾਂ ਕਿ ਜੋ ਨੈਸ਼ਨਲ ਹਾਈਵੇ ਨਾਲ ਜੋ ਡਰੇਨ ਬਣੀ ਹੈ ਬਰਸਾਤੀ ਪਾਣੀ ਨਿਕਾਸੀ ਵਾਸਤੇ, ਉਸ ਉੱਪਰ ਜੋ ਢੱਕਣ ਹੈ ਉਹ ਜੋ ਲੱਗੇ ਸੀ, ਹੁਣ ਬਿਲਕੁਲ ਢੱਕਣ ਉਸ ਉੱਪਰ ਨਹੀਂ ਲੱਗਿਆ ਹੈ। ਮੈਂ ਆਪਣੇ ਕੈਮਰਾ ਨੂੰ ਕਹਾਂਗਾ ਪਲੀਜ਼ ਉਹ ਦਿਖਾਉਣ ਕਿ ਜੋ ਡਰੇਨ ਦੇ ਢੱਕਣ ਹੈ ਉਹ ਬਿਲਕੁਲ ਨਹੀਂ ਹੈ ਇਸ ਟਾਈਮ, ਜੋ ਕਿ ਕਿਸੇ ਵੀ ਹਾਦਸੇ ਦਾ ਸ਼ਿਕਾਰ ਬਣ ਰਹੇ ਨੇ, ਜਿਸ ਨਾਲ ਕਿ ਆਏ ਦਿਨ ਕੋਈ ਨਾ ਕੋਈ ਹਾਦਸਾ ਹੋ ਜਾਂਦਾ ਹੈ ਔਰ ਕਾਫੀ ਨੁਕਸਾਨ ਹੁੰਦਾ ਹੈ ਜਾਨ ਤੇ ਮਾਲ ਦਾ। ਔਰ ਤੁਸੀਂ ਦੇਖ ਸਕਦੇ ਹੋ ਦੂਰ ਤੱਕ ਕਿ ਜੋ ਡਰੇਨ ਦੇ ਉੱਪਰ ਜੋ ਢੱਕਣ ਨੇ ਉਹ ਬਿਲਕੁਲ ਗਾਇਬ ਹੋ ਚੁੱਕੇ ਨੇ, ਜਾਂ ਤਾਂ ਟੁੱਟ ਚੁੱਕੇ ਨੇ ਜਾਂ ਕਿਸੇ ਹੋਰ ਕਾਰਨ ਦੇ ਨਾਲ ਅਹ, ਗਾਇਬ ਹੋ ਚੁੱਕੇ ਨੇ। ਔਰ ਬਿਲਕੁਲ ਜੋ ਇੱਕ ਇਹ ਹਾਦਸਿਆਂ ਦਾ ਜੋ ਕਾਰਨ ਬਣਦਾ ਹੈ, ਜਿਸ ਨਾਲ ਵੱਡੇ ਹਾਦਸੇ ਹੁੰਦੇ ਨੇ। ਔਰ ਇਸ ਨਾਲ ਹੀ ਇੱਕ ਅੱਜ ਹਾਦਸਾ ਹੋਇਆ, ਜੋ ਟਰੱਕ ਹੈ ਉਹ ਤੁਸੀਂ ਦੇਖ ਸਕਦੇ ਹੋ ਪਲਟ ਗਿਆ ਹੈ। ਜੋ ਟਰੱਕ ਦੀ ਹਾਲਤ ਤੁਸੀਂ ਦੇਖ ਸਕਦੇ ਹੋ ਕਿ ਟਰੱਕ ਪਲਟਿਆ ਹੋਇਆ ਹੈ। ਅਹ ਇੱਕ ਮੈਂ ਤੁਹਾਨੂੰ ਦਿਖਾਉਣਾ, ਅਹ ਤੁਸੀਂ ਦੇਖ ਸਕਦੇ ਹੋ ਜੋ ਟਰੱਕ ਪਲਟਿਆ ਹੈ, ਕਾਫੀ ਨੁਕਸਾਨ ਹੋਇਆ ਹੈ ਇਸ ਟਰੱਕ ਦਾ, ਜੋ ਕਿ ਇਸਦਾ ਕਾਰਨ ਮੇਨ ਬਣਿਆ ਹੈ। ਪਰ ਕਿਉਂਕਿ ਸਰਦੀ ਦੀ ਰੁੱਤ ਹੈ, ਧੁੰਦਾਂ ਕਾਫੀ ਪੈਂਦੀਆਂ ਨੇ ਔਰ ਧੁੰਦ ਦੇ ਨਾਲ ਜੋ ਕਿ ਜੋ ਵਿਜ਼ਿਬਿਲਟੀ ਕਾਫੀ ਘਟ ਜਾਂਦੀ ਹੈ, ਜਿਸ ਨਾਲ ਕਿ ਇਹ ਹਾਦਸਾ ਹੋ ਜਾਂਦਾ ਹੈ। ਸ਼ਾਇਦ ਇਹਦੇ ਨਾਲ ਵੀ ਕੋਈ ਹਾਦਸਾ ਹੋਇਆ ਇਸ ਤਰ੍ਹਾਂ ਦਾ ਹੀ।
ਉਹਨੂੰ ਰੱਸਾ ਪਾਉਣ ਦੇ ਇਹਨੂੰ ਖਿੱਚਣ। ਉਹ ਪਾਸੋਂ ਆਉਣਾ ਇੱਧਰ। ਹਾਂਜੀ ਸਰ ਜੀ, ਮੈਂ Avtar Singh R P O National Highway Authority ਦੀ ਤਰਫ ਤੋਂ। ਕੱਲ ਮੈਨੂੰ ਪਤਾ ਲੱਗਾ ਸੀ ਕਿ ਟ੍ਰੇਨ ਦੇ ਵਿੱਚ ਟਰੱਕ ਡਿੱਗਾ ਸਰੀਏ ਦਾ ਭਰਿਆ ਹੋਇਆ, ਤੇ ਮੈਂ ਆ ਕੇ ਸੇਫਟੀ ਲਾਈ ਔਰ ਇਹਦਾ ਰੇਜ ਕੀਤਾ, ਖਾਲੀ ਕਰਾ ਕੇ ਤੇ ਹੁਣ ਕ੍ਰੇਨ ਮੰਗਾ ਕੇ ਤੇ ਇਹਨੂੰ ਚੁਕਾ ਕੇ ਬਾਹਰ ਰਖਾਇਆ। ਤੇ।
ਉਹ ਸਾਈਡ ਦਬਾਤੀ ਗੱਡੀ ਵਾਲੇ ਨੇ, ਸਬਜ਼ੀ ਵਾਲੀ ਗੱਡੀ ਸੀ ਤੇ ਉਹਨੇ ਸਾਈਡ ਦਬਾਤੀ। ਆਪਣੇ ਵੱਲੋਂ ਬਚਾ ਕੀਤਾ ਉਹਨੇ ਜੋ ਸਾਈਡ ਦਬਾਈ, ਆਪਣਾ ਟਾਈਮ ਲੰਘ ਗਿਆ ਹੈ ਨਾ। ਅੱਛਾ। ਜਦੋਂ ਬਾਡੀ ਪਿੱਛੇ ਰਹਿ ਜਾਂਦੀ ਜਿੱਦਾਂ, ਪਹਿਲਾਂ ਉਹਨੇ ਸਾਈਡ ਦਬਾਈ।
ਤੁਸੀਂ ਦੇਖ ਸਕਦੇ ਹੋ ਜੋ ਡਰੇਨ ਹੈ, ਬਿਲਕੁਲ ਕਿਸ ਤਰ੍ਹਾਂ ਦੀ ਕੰਡੀਸ਼ਨ ਹੈ, ਕਿਸ ਤਰ੍ਹਾਂ ਦੀ ਹਾਲਤ ਹੈ। ਬਹੁਤ ਅਹ, ਖਸਤਾ ਹਾਲਤ ਹੈ ਇਸ ਟਾਈਮ ਜੋ ਡਰੇਨ ਦੀ ਹੈ। ਕਾਫੀ ਇਹ 'ਚ ਕਚਰਾ ਹੈ, ਕਾਫੀ ਦਾ ਘਾਹ ਇਹਦੇ ਵਿੱਚ ਜੋ ਉੱਗਿਆ ਹੋਇਆ ਹੈ, ਜੋ ਕਿ ਕਾਫੀ ਅਹ, ਕਾਰਨ ਬਣਦਾ ਹੈ ਹਾਦਸਿਆਂ ਦਾ, ਕਿਉਂਕਿ ਜੋ ਧੁੰਦਾਂ ਪੈਂਦੀਆਂ ਨੇ ਉਹ ਵੀ ਕਾਰਨ ਬਣਦਾ ਹੈ। ਇਹ ਵੀ ਬਹੁਤ ਵੱਡਾ ਕਾਰਨ ਹੈ ਹਾਦਸਿਆਂ ਦਾ। ਔਰ ਜੋ ਸਥਾਨਕ ਕਰਦੇ ਹਾਂ ਸਥਾਨਕ ਰਾਹਗੀਰਾਂ ਨਾਲ ਕਿ ਇਹ ਕਿਸ ਤਰ੍ਹਾਂ ਦਾ ਹੈ। ਜੋ ਡਰੇਨ ਟੁੱਟੀ ਹੈ, ਇਹਦਾ ਕੋਈ ਤੁਸੀਂ ਦੱਸ ਸਕਦੇ ਕਿ ਇਹ?
ਡਰੇਨ ਸੀ ਨਾ ਜੀ, ਇਹ ਪੂਰੀ ਕਵਰ ਹੋਈ ਹੋਈ ਸੀ ਪਹਿਲਾਂ, ਅੱਗੇ ਤੱਕ ਪੂਰੀ ਕਵਰ ਹੈ। ਇਹਦੇ ਵਿੱਚ ਕੁਝ ਲੋਕ ਆਉਂਦੇ ਨੇ ਜਾਂ ਕਿੱਦਾਂ ਕੀ ਚੱਕਰ ਹੈ, ਉਹ ਸਰੀਏ ਤੋੜ ਤੋੜ ਕੇ ਵਿੱਚੋਂ ਇਹਨਾਂ ਨੂੰ ਤੋੜ ਕੇ ਸਰੀਆ ਲੈ ਜਾਂਦੇ ਕੱਢ ਕੱਢ ਕੇ। ਤੇ ਇਹ ਮੇਨ ਰੋਡ ਹੈ, ਮੇਨ ਰੋਡ ਉੱਪਰ ਰਾਤ ਬਰਾਤ ਧੁੰਦ ਦਾ ਟਾਈਮ ਹੈ, ਕੋਈ ਵੀ ਹਾਦਸਾ ਹੋ ਗਿਆ, ਜਿੱਦਾਂ ਗੱਡੀ ਤੁਹਾਡੇ ਸਾਹਮਣੇ ਖੜੀ ਹੈ, ਦੇਖੋ ਕਿੰਨਾ ਵੱਡਾ ਨੁਕਸਾਨ ਹੋਇਆ ਇਹਨਾਂ ਦਾ, ਹਨਾ ਜੀ। ਤੇ ਚਲੋ ਜਾਨੀ ਨੁਕਸਾਨ ਤੋਂ ਬਚਾਅ ਹੈ, ਫਿਰ ਵੀ ਅਸੀਂ ਕਹਿੰਦੇ ਆ ਕਿ ਇਹ ਗਵਰਨਮੈਂਟ ਜਾਂ ਜਿਹਦੇ ਅੰਡਰ 'ਚ ਆਉਂਦਾ ਹੈ, ਉਹ ਇਹਦੀ ਪੂਰੀ ਦੇਖ ਰੇਖ ਕਰੇ ਤਾਂ ਇਹੋ ਜਿਹੇ ਹਾਦਸਿਆਂ ਤੋਂ ਉਹਨੂੰ ਬਚਾਇਆ ਜਾਵੇ।
ਵੈਸੇ ਕਦੋਂ ਦੀ ਇਸ ਤਰ੍ਹਾਂ ਚੱਲ ਰਹੀ ਹੈ ਜੋ ਡਰੇਨ ਹੈ, ਬਿਨਾਂ ਢੱਕਣ ਤੋਂ ਜਾਂ ਬਿਨਾਂ ਕਿਸੇ ਤੋਂ ਚੱਲ ਰਹੀ ਹੈ?
ਇਹ ਕਾਫੀ ਦੇਰ ਤੋਂ ਮੈਂ ਡੇਲੀ ਵੈਸੇ ਸੈਰ ਕਰਨ ਆਉਂਦਾ ਜੀ ਇੱਧਰ ਕੋਲੀ, ਡੇਲੀ ਮੈਂ ਦੇਖਦਾ ਇਹਨਾਂ ਨੂੰ ਤੇ ਰੋਜ਼ ਇੱਕ ਦੋ ਇੱਕ ਦੋ ਟੁੱਟੀਆਂ ਹੁੰਦੀਆਂ ਨੇ ਦੋਨਾਂ ਸਾਈਡਾਂ ਦੀਆਂ, ਉੱਧਰ ਵੀ ਇੱਧਰ ਵੀ।
ਦੋਨੋਂ ਠੀਕ ਹੈ।
ਤਾਂ ਇਹਦਾ ਕੌਣ ਇਹਨਾਂ ਦਾ ਦੇਖ ਰੇਖ ਕਰ ਰਿਹਾ, ਕੌਣ ਇਹਨਾਂ ਦਾ ਐਕਸ਼ਨ ਕੋਈ ਲੈ ਨਹੀਂ ਰਿਹਾ ਤੇ ਉਹਨਾਂ ਨੂੰ ਬਿਲਕੁਲ।
ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਕਿ ਡਰੇਨ ਇਸ ਟਾਈਮ ਬਿਲਕੁਲ ਭਰੀ ਹੋਈ ਹੈ ਕਚਰੇ ਨਾਲ, ਕੂੜੇ ਕਚਰੇ ਨਾਲ ਭਰੀ ਹੋਈ ਹੈ।
ਹਾਂਜੀ। ਹਾਂਜੀ ਹਾਂਜੀ ਹਾਂਜੀ।
ਜੋ ਪਾਣੀ ਜੋ ਨਿਕਾਸੀ ਹੈ ਉਹ ਕਿ- ਕਿਸ ਤਰ੍ਹਾਂ ਹੁੰਦੀ ਹੈ? ਕੋਈ ਅਹ, ਛੱਪੜ ਵਗੈਰਾ ਕਿਸੇ ਪਾਣੀ ਇਕੱਠਾ ਹੋ ਜਾਂਦਾ ਹੈ?
ਪਾਣੀ ਦੀ ਕੋਈ ਨਿਕਾਸੀ ਨਹੀਂ, ਜੋ ਪਾਣੀ ਖੜਾ ਹੋਣ ਦੇ ਨਾਲ ਸੋ ਇੱਕ ਬਦਬੂ ਮਾਰਦਾ ਪਾਣੀ।
ਹਾਂਜੀ।
ਇਹਦੀ ਕੋਈ ਨਿਕਾਸੀ ਨਹੀਂ ਹੈਗੀ। ਇਹ ਗਵਰਨਮੈਂਟ ਨੇ ਬਣਾਏ ਹੈਗੇ ਆ, ਲੇਕਿਨ ਇਹਦਾ ਕੋਈ ਹੈਗਾ ਲੈਵਲ ਨਹੀਂ ਹੈਗਾ ਕਿੱਧਰ ਨੂੰ ਪਾਣੀ ਜਾਣਾ। ਉਹ ਪਾਣੀ ਵਿੱਚ ਹੀ ਰਹਿ ਕੇ ਕੁਝ ਦਿਨਾਂ ਤੱਕ ਸੁੱਕ ਜਾਂਦਾ, ਪਰ ਉਹ ਖਰਾਬ ਹੋ ਕੇ ਪਾਣੀ ਦਾ ਸਗੋਂ ਸਮੈਲ ਜ਼ਿਆਦਾ ਆਉਂਦੀ ਹੈ। ਤੇ
ਕਿਸ ਤਰ੍ਹਾਂ ਦੀਆਂ ਤੁਹਾਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ?
ਸੰਦੇਹੀ ਸਾਹਮਣਾ ਜੀ, ਸਭ ਤੋਂ ਮੇਨ ਪ੍ਰੋਬਲਮ ਤੇ ਇਹ ਹੈ ਕਿ ਮੇਨ ਰੋਡ ਹੈ ਜੀ, ਇਹਨੂੰ ਕਵਰ ਕੀਤਾ ਜਾਵੇ, ਕਿਸੇ ਦਾ ਕੋਈ ਜਾਨੀ ਨੁਕਸਾਨ ਜਾਂ ਹੋਰ ਨੁਕਸਾਨ, ਮਾਲੀ ਨੁਕਸਾਨ ਨਾ ਹੋਵੇ, ਹਨਾ ਜੀ। ਤਾਂ ਇਹਦੇ ਕਰਕੇ ਇਹਦੇ ਵਿੱਚ ਗਵਰਨਮੈਂਟ ਨੂੰ ਜਿਹਦੇ ਅੰਡਰ ਚ ਆਂਦਾ ਹੈ ਉਹ ਡਿਪਾਰਟਮੈਂਟ, ਉਸ ਉਸ ਡਿਪਾਰਟਮੈਂਟ ਨੂੰ ਇਹਦੇ ਉੱਤੇ ਧਿਆਨ ਦੇਣਾ ਚਾਹੀਦਾ ਤੇ ਆਉਣ ਜਾਣ ਵਾਸਤੇ ਕੋਈ ਕਿਸੇ ਨੂੰ ਕੋਈ ਤੰਗੀ ਨਾ ਆਵੇ, ਤੇ ਇਹ ਜ਼ਰੂਰ ਹੋਣਾ ਚਾਹੀਦਾ।
ਔਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਜੋ ਰਾਹਗੀਰ ਜੀ ਜਾਂਦੇ ਨੇ, ਉਹਨਾਂ ਨੂੰ ਕਿਸ ਤਰ੍ਹਾਂ ਦਿੱਕਤਾਂ ਪੇਸ਼ ਅਹ ਪੇਸ਼ ਆ ਰਹੀਆਂ ਨੇ, ਸਾਹਮਣਾ ਕਰਨਾ ਪੈ ਰਿਹਾ ਹੈ। ਔਰ ਰਕੇਸ਼ ਪੁੰਜ ਦੇ ਨਾਲ ਕੁਮਾਰ ਰਤਨ, Sahyog AajTak।